ਸਾਡਾ ਕੰਮ ਜਿਹੜਾ ਹੈ ਪਹਿਲਾਂ ਬਹੁਤ ਚੱਲਦਾ ਸੀ, ਹੁਣ ਆ ਗਿਆ ਮਸ਼ੀਨਰੀ ਯੁੱਗ ਆ ਗਿਆ। ਹੁਣ ਟੋਕਰੀ ਦਾ ਕੰਮ ਜਿਹੜਾ ਘਟ ਗਿਆ ਦਾ ਹੈ, ਹੁਣ ਕੋਈ ਪਲਾਸਟਿਕ ਚੱਲ ਪਈ, ਕੋਈ ਲੋਹੇ ਦੀ ਚੱਲ ਪਈ, ਕੋਈ ਦੂਸਰੀ ਚੱਲ ਪਈ। ਸਾਡੇ ਵਾਲਾ ਜਿਹੜਾ ਕੰਮ ਪੂਰਾ ਖਾਸ ਚੱਲਦਾ ਨਹੀਂ ਪਿਆ।
ਜਨਾਬ, ਬਹੁਤ ਬੁਰੇ ਹਾਲਾਤ ਨੇ ਇਸ ਵੇਲੇ। ਪਹਿਲੋਂ ਠੀਕ ਸੀ ਸਾਡੇ, ਅੱਜ ਤੋਂ 10 ਸਾਲ ਪਹਿਲੋਂ, 15 ਸਾਲ ਪਹਿਲੋਂ। ਹੁਣ ਤਾਂ ਪਲਾਸਟਿਕ ਦੇ ਲੁਹਾਂਡੇ ਚੱਲ ਪਏ ਨੇ, ਹਾਂਜੀ, ਇਹ ਆਪਣੇ ਲੋਹੇ ਦੇ ਲੁਹਾਂਡੇ ਚੱਲ ਪਏ ਨੇ। ਸਾਡੇ ਕੰਮ ਦਾ ਬਹੁਤ ਜ਼ਿਆਦਾ ਮੰਦਾ ਹੈ, ਰੋਟੀ ਦਾ ਗੁਜ਼ਾਰਾ ਵੀ ਨਹੀਂ ਹੁੰਦਾ ਇੱਥੇ। ਲਾਗਤ ਜਾਣੇ ਜਨਾਬ 40 ਕੁ ਰੁਪਏ ਟੋਕਰੀ ਦਿੰਦੇ ਨੇ ਤੇ 25 ਰੁਪਏ ਲੁਆਈ ਹੈ ਇਹਦੀ ਟੋਕਰੀ ਦੀ। ਤੇ ਦੱਸੋ, ਤੇ ਸੀਟੀਆਂ ਵੱਢਣੀਆਂ, ਮਤਲਬ ਲੱਕੜਾਂ ਵੱਢਣੀਆਂ, ਜ਼ਿਮੀਂਦਾਰਾਂ ਕੋਲ ਲੈਣੀਆਂ, ਫਿਰ ਘਰ ਲਿਆਣੀਆਂ, ਭਾੜਾ ਕਿਰਾਇਆ ਦੇ ਕੇ ਸਾਨੂੰ ਕੁਛ ਵੀ ਨਹੀਂ ਲੱਭਦਾ ਜੀ, ਰੋਟੀ ਵੀ ਨਹੀਂ ਪੈਦਾ ਹੁੰਦੀ। ਸਰਕਾਰ ਕੋਲ ਇਹ ਮੰਗ ਕਰਨੇ ਵੀ ਸਾਡਾ ਵੀ ਕਿਸੇ, ਸਾਨੂੰ ਕਿਤੇ ਮਤਲਬ ਵੀ ਕੋਈ ਕਾਰੋਬਾਰ ਦਿਓ, ਕੋਈ ਹੋਰ ਦੇ ਦਿਓ, ਭਾਵੇਂ ਚਾਹੇ ਇਹੀ ਦਿਓ, ਸਾਡਾ ਥੋੜਾ ਰੋਟੀ ਦਾ ਗੁਜ਼ਾਰਾ ਚੱਲ ਪਿਆ।
ਮੇਰਾ ਨਾਂ ਦੀਪਕ ਰਾਜ ਹੈ ਜੀ।
ਭਾਈ, ਕੀ ਹਾਲਾਤ ਨੇ ਕੰਮ ਕਾਰ?
ਭਾਈ, ਹਾਲਾਤ ਬਹੁਤ ਮਾੜੇ ਨੇ ਜੀ, ਕਿਉਂਕਿ ਪਹਿਲੇ ਕੰਮ ਸਾਡਾ ਬਹੁਤ ਹੀ ਠੀਕ ਠਾਕ ਚੱਲਦਾ ਸੀ ਪਹਿਲੇ ਬਜ਼ੁਰਗਾਂ ਦਾ, ਤੇ ਜਿੱਦਣ ਦਾ ਹੁਣ ਪਲਾਸਟਿਕ ਦਾ ਲੁਹਾਂਡਾ ਚੱਲ ਪਿਆ ਦਾ, ਪਲਾਸਟਿਕ ਲੋਹੇ ਦਾ ਲੁਹਾਂਡਾ ਚੱਲ ਪਿਆ ਦਾ, ਤੇ ਸਾਡਾ ਕੰਮ ਸਾਰਾ ਠੱਪ ਪੈ ਗਿਆ ਦਾ, ਕਿਉਂਕਿ ਹੁਣ ਸਾਡਾ ਗੁਜ਼ਾਰਾ ਜਿਹੜਾ ਬੜਾ ਔਖਾ ਚਲੇ ਗਿਆ ਦਾ। ਪਹਿਲੇ ਹੁਣ ਤਾਂ ਪੈਸੇ ਭਰਦੇ ਨਹੀਂ, ਕਿਉਂਕਿ ਉਹ ਜਿਹੜੀ ਸਰਕਾਰ ਜਿਹੜੇ ਲੁਹਾਂਡੇ ਉੱਥੋਂ ਚੁੱਕੀ ਲਈ ਜਾਂਦੇ ਨੇ, ਵਪਾਰੀ ਸਾਡੇ ਕੋਲ ਆਂਦਾ ਕੋਈ ਨਹੀਂ। ਸਾਡਾ ਬਹੁਤ ਹੀ ਔਖਾ ਕੰਮ ਹੈ ਜੀ। ਅਸੀਂ ਮੰਗ ਇਹ ਸਰਕਾਰ ਅੱਗੇ ਕਰਨੇ ਆ ਕਿ ਸਾਨੂੰ ਇਹ ਰੁਜ਼ਗਾਰ ਵਾਸਤੇ ਕੋਈ ਨਾ ਕੋਈ ਸਾਨੂੰ ਮਿਲਣੀ ਚਾਹੀਦੀ ਕੋਈ ਸਹਾਇਤਾ।
ਸਾਡਾ ਕੰਮ ਜਿਹੜਾ ਹੈ ਪਹਿਲਾਂ ਬਹੁਤ ਚੱਲਦਾ ਸੀ, ਹੁਣ ਆ ਗਿਆ ਮਸ਼ੀਨਰੀ ਯੁੱਗ ਆ ਗਿਆ। ਹੁਣ ਟੋਕਰੀ ਦਾ ਕੰਮ ਜਿਹੜਾ ਘਟ ਗਿਆ ਦਾ ਹੈ, ਹੁਣ ਕੋਈ ਪਲਾਸਟਿਕ ਚੱਲ ਪਈ, ਕੋਈ ਲੋਹੇ ਦੀ ਚੱਲ ਪਈ, ਕੋਈ ਦੂਸਰੀ ਚੱਲ ਪਈ। ਸਾਡੇ ਵਾਲਾ ਜਿਹੜਾ ਕੰਮ ਪੂਰਾ ਖਾਸ ਚੱਲਦਾ ਨਹੀਂ ਪਿਆ। ਤੇ ਅਸੀਂ ਆਖਨੇ ਵੀ ਗੌਰਮੈਂਟ ਵੱਲੋਂ ਸਾਡੀ ਕੋਈ ਸਹੂਲਤ ਹੋਵੇ, ਚਲੋ ਸਾਡਾ ਕੰਮ ਚੱਲਣਾ ਚਾਹੀਦਾ। ਵਪਾਰੀ ਜਿਹੜੇ ਨੇ ਉਹ ਵੀ ਆਮ ਇੱਕ ਰੇਟ ਪਰ ਚੱਲਣ ਤੇ ਜਿਹੜਾ ਸਾਨੂੰ ਵੱਧ ਤੋਂ ਵੱਧ ਰੇਟ ਮਿਲੇ।